ਪਿੰਡ ਨਰੋਟ ਮਹਿਰੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਾਬਾ ਲੱਖ ਦਾਤੇ ਦੀ ਦਰਗਾਹ ਤੇ ਬੜੀ ਹੀ ਧੂਮਧਾਮ ਨਾਲ ਮਨਾਇਆ ਗਿਆ ਸਾਲਾਨਾ ਛਿੰਝ ਮੇਲਾ। ਦੱਸ ਦਈਏ ਕਿ ਇਹ ਛਿੰਝ ਮੇਲਾ ਡਾਕਟਰ ਸਾਬੀ ਦੀ ਯਾਦਗਿਰੀ ਦੇ ਵਿੱਚ ਜਿਹੜਾ ਕਿ ਮਨਾਇਆ ਜਾਂਦਾ ਹੈ। ਸੱਤਵਾਂ ਛਿੰਝ ਮੇਲਾ ਹੈ, ਜਿੱਥੇ ਸਾਬਕਾ ਵਿਧਾਇਕ ਜੋਗਿੰਦਰਪਾਲ ਮਹਿਮਾਨ ਵਜੋਂ ਪਹੁੰਚੇ ਤੇ ਉੱਥੇ ਹੀ ਆਏ ਹੋਏ ਲੋਕਾਂ ਨੇ ਖੂਬ ਇਸ ਮੇਲੇ ਦਾ ਨਜ਼ਾਰਾ ਲਿਆ ਤੇ ਆਏ ਹੋਏ ਮਹਿਮਾਨਾਂ ਨੇ ਕੀ ਕੁਝ ਕਿਹਾ, ਤੁਸੀਂ ਵੀ ਸੁਣੋ। ਉੱਥੇ ਹੀ ਨਰੋਟ ਮਹਿਰੇ ਦੇ ਸਰਪੰਚ ਗੌਤਮ ਮਾਨ ਨੇ ਕੀ ਕੁਝ ਕਿਹਾ, ਸੁਣੋ ਤੁਸੀਂ ਵੀ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
ਛਿੰਝ ਮੇਲਾ ਕਰਵਾਇਆ ਜਾ ਰਿਹਾ ਨਰੋਟ ਮਹਿਰੇ ਵਿੱਚ, ਕਾਫੀ ਸਾਲਾਂ ਤੋਂ ਕਰਾਇਆ ਜਾ ਰਿਹਾ, ਕਿਹਦੀ ਯਾਦ ਵਿੱਚ ਕਰਾਇਆ ਤੇ ਕੀ ਮੈਸੇਜ ਹੈ ਤੁਹਾਡਾ?
ਇਹ ਸਾਡੀ ਛਿੰਝ ਦੰਗਲ ਕਮੇਟੀ ਵੱਲੋਂ ਜਿਹੜਾ ਛਿੰਝ ਮੇਲਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਰਵਾਇਆ ਜਾ ਰਿਹਾ ਔਰ ਅੱਜ ਜਿਹੜਾ ਕਿ ਇਹ ਛਿੰਝ ਮੇਲਾ ਸਾਡੇ ਡਾਕਟਰ ਸਾਬੀ ਜੀ, ਸਵਰਗੀ ਡਾਕਟਰ ਸਾਬੀ ਜੀ, ਉਹਨਾਂ ਦੀ ਯਾਦ ਦੇ ਵਿੱਚ ਕਰਵਾਇਆ ਗਿਆ। ਔਰ ਸਾਰੇ ਮੈਂ ਨੌਜਵਾਨਾਂ ਨੂੰ, ਸਾਰੇ ਪੰਜਾਬ ਦੇ ਨੌਜਵਾਨਾਂ ਨੂੰ, ਹਲਕਾ ਭੋਆ ਦੇ ਨੌਜਵਾਨਾਂ ਨੂੰ ਇਹੀ ਅਪੀਲ ਕਰਦਾ ਕਿ ਅਸੀਂ ਨਸ਼ਿਆਂ ਨੂੰ ਛੱਡ ਕੇ ਵਧੀਆ ਜਿਹੜੀ ਦੇਸ਼ ਦੀ, ਪੰਜਾਬ ਦੀ ਤਰੱਕੀ ਵਾਸਤੇ ਅਸੀਂ ਖੇਲਾਂ ਵੱਲ ਔਰ ਕੁਸ਼ਤੀਆਂ ਵੱਲ ਜ਼ਿਆਦਾ ਜਿਹੜਾ ਧਿਆਨ ਦੇਈਏ, ਤਾਂ ਜੋ ਆਪਾਂ ਵਧੀਆ ਢੰਗ ਦੇ ਨਾਲ ਆਪਣੇ ਪੰਜਾਬ ਨੂੰ, ਆਪਣੇ ਦੇਸ਼ ਨੂੰ ਅਤੇ ਆਪਣੇ ਜ਼ਿਲ੍ਹੇ ਨੂੰ ਜਿਹੜਾ ਅੱਗੇ ਵਧਾ ਸਕੀਏ ਅਤੇ ਨਵੀਂ ਪੀੜ੍ਹੀ ਨੂੰ ਜਿਹੜਾ ਵਧੀਆ ਮੈਸੇਜ ਦੇ ਸਕੀਏ।
ਬੋਲਣਾ।
ਪ੍ਰਧਾਨ ਜੀ, ਕਿੰਨਵਾਂ ਛਿੰਝ ਮੇਲਾ ਤੇ ਕਿਹਦੀ ਯਾਦ ਵਿੱਚ ਕਰਵਾਇਆ ਜਾਂਦਾ ਨਰੋਟ ਮਹਿਰੇ ਵਿੱਚ ਜਿਹੜਾ?
ਦੇਖੋ ਜੀ, ਹਰ ਸਾਲ ਜਿਸ ਤਰ੍ਹਾਂ ਹੀ ਕਰਵਾਉਂਦੇ ਆ ਛਿੰਝ ਮੇਲਾ, ਇਹ ਸਾਡਾ ਇਸ ਸਾਲ ਸੱਤਵਾਂ ਛਿੰਝ ਮੇਲਾ ਹੈਗਾ ਤੇ ਬਾਬੇ ਲੱਖ ਦਾਤੇ ਦੀ ਯਾਦ ਵਿੱਚ ਤੇ ਸਾਡਾ ਵੱਡਾ ਵੀਰ ਡਾਕਟਰ ਸਾਬੀ, ਉਹਨਾਂ ਨੇ ਉਪਰਾਲਾ ਕੀਤਾ ਸੀ ਤੇ ਉਹਦੀ ਯਾਦ ਵਿੱਚ ਇਹ ਸੱਤਵਾਂ ਇਸ ਸਾਲ ਮੇਲਾ ਚੱਲਦਾ ਪਿਆ ਜੀ।
ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ? ਯੂਥ ਦੇਖਿਆ ਕਿ ਨਸ਼ਿਆਂ ਵੱਲ ਜ਼ਿਆਦਾ ਚੱਲ ਜਾਂਦਾ ਅੱਜ ਕੱਲ੍ਹ।
ਯੂਥ ਨੂੰ ਇਹੀ ਮੈਸੇਜ ਹੈ, ਨਸ਼ਿਆਂ ਤੋਂ ਦੂਰ ਰਹੋ, ਕਬੱਡੀ ਖੇਲੋ, ਕੁਸ਼ਤੀ ਖੇਲੋ, ਖੇਡ ਮੇਲੇ ਵਾਲੇ ਪਾਸੇ ਜਾਓ ਤੇ ਆਪਣਾ ਸਰੀਰ ਤੰਦਰੁਸਤ ਰੱਖੋ ਜੀ।
ਛਿੰਝ ਮੇਲੇ 'ਚ ਆਏ ਹੋ, ਨਰੋਟ ਮਹਿਰਾ ਜਿਹੜੀ ਹੋ ਰਹੀ ਹੈ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ ਜੀ, ਨਰੋਟ ਮਹਿਰੇ 'ਚ ਜਿਹੜੀ ਛਿੰਝ ਮੇਲਾ ਹੁੰਦਾ, ਇਹ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕੀਤਾ ਜਾ ਰਿਹਾ ਹੈ। ਮੇਰੇ ਵੱਲੋਂ ਜਿਹੜੀ ਮੈਨੇਜਮੈਂਟ ਕਮੇਟੀ ਦੰਗਲ ਕਰਾਉਣ ਵਾਲੀ ਹੈ, ਔਰ ਜਿੰਨੇ ਵੀ ਭਲਵਾਨ ਆਏ ਦੇ ਨੇ, ਜਿੰਨੇ ਵੀ ਲੋਕੀ ਦੇਖਣ ਵਾਸਤੇ ਆਏ ਦੇ ਨੇ, ਮੇਰੀ ਬਾਬੇ ਨਾਨਕ ਅੱਗੇ ਪ੍ਰਾਰਥਨਾ ਹੈ, ਇਹਨਾਂ ਉੱਤੇ ਸਾਰਿਆਂ ਦਾ ਬਾਬੇ ਨਾਨਕ ਦਾ ਮਿਹਰ ਭਰਿਆ ਹੱਥ ਰਵੇ ਤੇ ਸਾਰੇ ਹੀ ਦਿਨ ਦੁਗਣੀ ਤੇ ਰਾਤ ਚੁਗਣੀ ਤਰੱਕੀ ਕਰਨ, ਇਹ ਮੇਰੀ ਕਾਮਨਾ ਹੈ। ਖਾਸ ਤੌਰ ਦੇ ਉੱਤੇ ਜਿਹੜੇ ਲੋਕੀ, ਜਿਹੜੇ ਭਲਵਾਨ ਛਿੰਝ ਦੇਖਣ ਦੇ ਕਰਨ ਦੰਗਲ ਘੁਲਣ ਵਾਸਤੇ ਆਏ ਆ, ਉਹਨਾਂ ਅੱਗੇ ਮੇਰੀ ਪ੍ਰਾਰਥਨਾ ਹੈ। ਔਰ ਜਿਹੜੇ ਲੋਕੀ ਦੇਖਣ ਆਏ ਤਾਂ ਉਹਨਾਂ ਅੱਗੇ ਮੇਰੀ ਪ੍ਰਾਰਥਨਾ ਹੈ। ਜਿਹੜੇ ਲੋਕੀ ਘੁਲਦੇ ਆ, ਉਹ ਉਹੀ ਉਹੀ ਘੁਲ ਸਕਦੇ ਆ ਜਿਨ੍ਹਾਂ ਦੀ ਸਿਹਤ ਠੀਕ ਹੈ। ਤੇ ਸਿਹਤ ਕਿਹਨਾਂ ਦੀ ਠੀਕ ਹੁੰਦੀ ਹੈ? ਜਿਹੜੇ ਲੋਕੀ ਆਪਣੇ ਸਰੀਰ ਔਰ ਖਾਣ ਪਾਣ ਜਿਹੜਾ ਠੀਕ ਰੱਖਦੇ ਆ, ਉਹੀ ਲੋਕੀ ਘੁਲ ਸਕਦੇ ਆ। ਤੇ ਮੇਰੀ ਸਾਰੇ ਲੋਕਾਂ ਅੱਗੇ ਬੇਨਤੀ ਹੈ, ਘੁਲਣਾ ਵੀ ਜ਼ਰੂਰੀ ਔਰ ਨਾਲ ਨਾਲ ਪੜ੍ਹਨਾ ਵੀ ਜ਼ਰੂਰੀ, ਨਾਲ ਨਾਲ ਖੇਡ ਮੇਲਿਆਂ 'ਚ ਵੀ ਜਾਣਾ ਜ਼ਰੂਰੀ। ਸਭ ਤੋਂ ਵੱਡੀ ਗੱਲ ਮੈਂ ਇਹ ਮੈਸੇਜ ਦੇਣਾ ਚਾਹੁੰਦਾ, ਜਿੰਨੇ ਵੀ ਦਰਸ਼ਕ ਆਏ ਨੇ ਦੇਖਣ ਲਈ, ਸਾਰੇ ਅੱਗੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਅਗਰ ਆਪਣੀ ਲਾਈਫ ਦੇ ਵਿੱਚ ਤਰੱਕੀ ਕਰਨੀ ਹੈ ਤੇ ਤੁਹਾਨੂੰ ਆਪਣੇ ਮਾਂ ਪਿਓ ਦੀ ਸੇਵਾ ਕਰਨੀ ਹੀ ਪੈਣੀ ਹੈ। ਜਿਹੜੇ ਆਪਣੇ ਮਾਂ ਪਿਓ ਦੀ ਸੇਵਾ ਕਰੋਗੇ ਤੇ ਆਟੋਮੈਟਿਕਲੀ ਰੱਬ ਵੀ ਖੁਸ਼ ਹੋ ਜਾਏਗਾ, ਬਾਬਾ ਨਾਨਕ ਵੀ ਖੁਸ਼ ਹੋ ਜਾਏਗਾ। ਜਿਹੜੇ ਰੱਬ ਤੁਹਾਡੇ ਤੋਂ ਖੁਸ਼ ਹੈ, ਫਿਰ ਤੁਸੀਂ ਬੁਲੰਦੀਆਂ 'ਚ। ਖਾਸ ਤੌਰ ਦੇ ਉੱਤੇ ਇੱਕ ਗੱਲ ਮੈਂ ਹੋਰ ਕਹਿਣਾ ਚਾਹੁੰਦਾ, ਇਹ ਗੌਤਮ ਮਾਨ ਜੀ ਮੇਰੇ ਨਵੇਂ ਸਰਪੰਚ ਨਰੋਟ ਮਹਿਰੇ ਤੋਂ ਬਣੇ ਆ, ਇਹ ਮੇਰਾ ਸਾਬਕਾ ਸਰਪੰਚ ਵਿਲੇ ਜੀ। ਮੇਰੀ ਇਹਨਾਂ ਦੋਨਾਂ ਅੱਗੇ ਬੇਨਤੀ ਹੈ, ਇੱਕ ਦੂਜੇ ਨਾਲ ਸਹਿਯੋਗ ਕਰਕੇ ਜਿੰਨੇ ਵੀ ਪੈਸੇ ਪਏ ਆ, ਤਕਰੀਬਨ ਕੋਈ ਮੇਰੇ ਖਿਆਲ ਹੈ ਸੱਠ ਕੁ ਲੱਖ ਰੁਪਈਆ ਪਿਆ, ਤੇ ਜਿਹੜੀ ਮੌਜੂਦਾ ਸਰਕਾਰ ਉਹਨਾਂ ਦਾ ਇੱਕ ਰੁਪਈਆ ਨਹੀਂ ਆਇਆ। ਇਹ ਇਹਨਾਂ ਅੱਗੇ ਮੇਰੀ ਬੇਨਤੀ ਹੈ, ਮੇਰੇ ਦੋਨੇ ਸ਼ੇਰ ਹੋ ਤੁਸੀਂ, ਅਸੀਂ ਪੈਸੇ ਦਿੱਤੇ ਆਪਣੇ ਪਿੰਡ ਦੀ ਡਿਵੈਲਪਮੈਂਟ ਵਾਸਤੇ, ਤੇ ਮੈਂ ਇਹਨਾਂ ਨੂੰ ਆਦੇਸ਼ ਕਰਦਾ ਵੀ ਤੁਸੀਂ ਵਧੀਆ ਤਰੀਕੇ ਦੇ ਨਾਲ ਆਪਣੇ ਪਿੰਡ ਦੀ ਜਿੱਥੇ ਜ਼ਰੂਰਤ ਹੈ ਉਹ ਜ਼ਰੂਰਤ ਪੂਰੀ ਕਰੋ। ਜਿਸ ਤਰ੍ਹਾਂ ਤੁਸੀਂ ਸਾਹਮਣੇ ਕੈਮਰਾ ਮਾਰ ਕੇ ਚੈੱਕ ਕਰ ਲਓ, ਕਮਿਊਨਿਟੀ ਹਾਲ ਹੈ, ਉਹਦੇ ਉੱਤੇ ਘਾਹ ਜੰਮਿਆ। ਮੈਂ ਇਹਨਾਂ ਨੂੰ ਗੌਤਮ ਮਾਨ ਨੂੰ ਕਿਹਾ ਵੀ ਉਹਨੂੰ ਐਨ ਫਸਟ ਕਲਾਸ ਸਾਫ਼ ਸਫਾਈ ਕਰਕੇ ਵਧੀਆ ਤਰੀਕੇ ਨਾਲ ਬਣਾ ਦਿਓ। ਅਗਰ ਇਸ ਗਰਾਊਂਡ ਦੇ ਵਿੱਚ ਕੋਈ ਕਮੀ ਰਹਿ ਗਈ ਹੈ, ਇਹ ਸਟੇਡੀਅਮ ਮੈਂ ਜਦੋਂ ਨਹੀਂ ਸੀ ਬਣਿਆ ਤਾਂ ਮੈਂ ਅਨਾਉਂਸ ਕਰਕੇ ਗਿਆ ਸੀ, ਮੈਂ ਬਣਿਆ ਤਾਂ ਮੈਂ ਤਾਂ ਬਣਾਤਾ, ਮੈਂ ਕਮਿਊਨਿਟੀ ਹਾਲ ਵੀ ਬਣਾਤਾ, ਮੈਂ ਡਿਸਪੈਂਸਰੀ ਬਣਾਤੀ, ਵਾਟਰ ਸਪਲਾਈ ਦੀ ਟੈਂਕੀ ਤੁਹਾਡੇ ਸਾਹਮਣੇ ਨਵੀਂ ਬਣਦੀ ਪਈ ਹੈ, ਪੁਰਾਣੀ ਵੀ ਲੱਗੀ ਹੈ, ਨਵੀਂ ਬਣਦੀ ਪਈ ਹੈ। ਔਰ ਇਹਨਾਂ ਅੱਗੇ ਮੇਰੀ ਬੇਨਤੀ ਹੈ ਵੀ ਅੱਛਾ ਕੰਮ ਕਰੋ। ਉਹ ਜਿਹੜੇ ਲੋਕੀ ਆਪਣੀ ਲਾਈਫ 'ਚ ਅੱਛਾ ਕੰਮ ਕਰਦੇ ਆ, ਲੋਕੀ ਉਹਨਾਂ ਨੂੰ ਯਾਦ ਕਰਦੇ ਆ। ਬਹੁਤ ਬਹੁਤ ਨਰੋਟ ਮਹਿਰੇ ਵਾਲੇ ਲੋਕਾਂ ਨੂੰ ਸਾਰਿਆਂ ਨੂੰ ਮੇਰੇ ਵੱਲੋਂ ਲੱਖ ਲੱਖ ਵਧਾਈ ਹੈ। ਜੈ ਹਿੰਦ।